ਲੁਧਿਆਣਾ ਤੋਂ ਬੇਹੱਦ ਹੀ ਡਰਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਲੁਧਿਆਣਾ ਦੇ ਗੋਪਾਲ ਨਗਰ ਚੌਂਕ ਕੋਲ ਪੈਂਦੀ ਨਾਮਦੇਵ ਕਾਲੋਨੀ ਦੀਆਂ ਤਸਵੀਰਾਂ ਨੇ, ਜਿੱਥੇ ਨੌ ਬਦਮਾਸ਼ਾਂ ਵੱਲੋਂ ਸ਼ਰੇਆਮ ਹਮਲਾ ਕਰਕੇ ਇਸ ਨੌਜਵਾਨ ਦੀ ਬਾਈਕ ਲੁੱਟ ਲਈ ਗਈ। ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਤਸਵੀਰਾਂ ਕੋਈ ਵੀ ਵੇਖੇ ਤਾਂ ਡਰ ਜਾਵੇ, ਕਿਉਂਕਿ ਇੰਨੀ ਬੇਰਹਿਮੀ ਤਰੀਕੇ ਦੇ ਨਾਲ ਪਹਿਲਾਂ ਤਾਂ ਬਦਮਾਸ਼ਾਂ ਵੱਲੋਂ ਇਸ ਨੌਜਵਾਨ ਨੂੰ ਮਾਰਿਆ ਗਿਆ, ਮਾਰਕੁੱਟ ਕੀਤੀ ਗਈ ਤੇ ਉਸ ਤੋਂ ਬਾਈਕ ਲੁੱਟ ਕੇ ਲੈ ਗਏ। ਇਹ ਤਸਵੀਰਾਂ ਫਿਰ ਤੋਂ ਇੱਕ ਵੱਡੇ ਸਵਾਲ ਪੰਜਾਬ ਦੀ ਕਾਨੂੰਨੀ ਵਿਵਸਥਾ ਤੇ ਖੜੇ ਕਰਦੀਆਂ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਇੱਕ ਨੌਜਵਾਨ ਜਿਹੜਾ ਹੈਗਾ ਬਾਈਕ ਤੇ ਜਾ ਰਿਹਾ ਹੁੰਦਾ ਤੇ ਬਾਈਕ ਤੇ ਉਸ ਦੇ ਪਿੱਛੇ ਤਿੰਨ ਨੌਜਵਾਨ, ਯਾਨੀ ਕਿ ਤਿੰਨ ਬਦਮਾਸ਼ ਆਉਂਦੇ ਨੇ ਤੇ ਦੇਖਦੇ ਨੇ ਕਿ ਇਹ ਮੁੰਡਾ ਇਕੱਲਾ ਹੈ। ਨੌਜਵਾਨ ਨੂੰ ਇਕੱਲਾ ਦੇਖ ਕੇ ਤਿੰਨ ਨੌਜਵਾਨ ਉਸ ਨੂੰ ਘੇਰ ਲੈਂਦੇ ਨੇ। ਪਹਿਲੇ ਸਭ ਤੋਂ ਪਿੱਛੇ ਬੈਠੇ ਨੌਜਵਾਨ ਵੱਲੋਂ ਦੇਖੋ ਕਿ ਉਸਨੇ ਲੱਤ ਮਾਰ ਕੇ ਇਸ ਨੌਜਵਾਨ ਨੂੰ ਡਿਗਾ ਦਿੱਤਾ ਤੇ ਉਸ ਤੋਂ ਬਾਅਦ ਬਦਮਾਸ਼ ਉਤਰਦਾ ਹੈ ਆਪਣੀ ਬਾਈਕ ਤੋਂ ਤੇ ਇਸ ਨੌਜਵਾਨ ਨੂੰ ਪਿੱਛੇ ਘਸੀਟਦਾ ਹੈ। ਇੰਨੀ ਬੇਰਹਿਮੀ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਘਸੀਟਦਾ ਤੇ ਇਸ ਦੀ ਬਾਈਕ ਲੁੱਟਣ ਦੀ ਕੋਸ਼ਿਸ਼ ਕਰਦਾ ਹੈ। ਨੌਜਵਾਨ ਵੱਲੋਂ ਆਪਣੀ ਬਾਈਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹਾਲੇ ਉਹ ਬਚਾ ਹੀ ਰਿਹਾ ਹੁੰਦਾ ਹੈ ਕਿ ਇਸ ਬਦਮਾਸ਼ ਦੇ ਹੋਰ ਸਾਥੀ ਬਾਈਕ ਤੇ ਸਵਾਰ ਹੋ ਆ ਜਾਂਦੇ ਨੇ। ਟੋਟਲ ਕੁੱਲ 9 ਬਦਮਾਸ਼ ਜਿਹੜੇ ਨੇ ਆਉਂਦੇ ਨੇ ਤੇ ਇਸ ਨੌਜਵਾਨ ਦੀ ਬਾਈਕ ਨੂੰ ਲੁੱਟ ਕੇ ਲੈ ਜਾਂਦੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਕੋਲ ਹਥਿਆਰ ਵੀ ਨੇ। ਉਸ ਤੋਂ ਬਾਅਦ ਪਿੱਛੇ ਬਾਈਕ ਤੇ ਆਏ ਨੌਜਵਾਨ, ਦੋ ਹੋਰ ਨੌਜਵਾਨ ਉਤਰਦੇ ਨੇ, ਆਪਣੇ ਇਸ ਸਾਥੀ ਦੇ ਨਾਲ ਇਸ ਨੌਜਵਾਨ ਤੇ ਹਮਲਾ ਕਰਦੇ ਨੇ। ਇੰਨੀ ਬੇਰਹਿਮ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਕੁੱਟਦੇ ਨੇ। ਦੇਖੋ, ਇਹ ਹਥਿਆਰ ਦੇ ਨਾਲ ਇਹ ਹੁੱਡੀ ਪਾਇਆ ਜਿਹੜਾ ਬਦਮਾਸ਼ ਹੈ, ਕਿਸ ਬੇਰਹਿਮ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਮਾਰਦਾ ਪਿਆ, ਲਗਾਤਾਰ ਉਸ ਤੇ ਹਮਲਾ ਕਰ ਰਿਹਾ, ਕਦੀ ਉਸ ਦੇ ਪੈਰ ਤੇ ਮਾਰ ਰਿਹਾ, ਕਦੀ ਉਸ ਦੇ ਪਿੱਠ ਤੇ ਮਾਰ ਰਿਹਾ ਤੇ ਲਗਾਤਾਰ ਬਾਈਕ ਛੀਨਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਬਦਮਾਸ਼ ਉਦੋਂ ਤੱਕ ਨਹੀਂ ਹਟਦੇ ਜਦੋਂ ਤੱਕ ਇਹਨਾਂ ਦੇ ਹੱਥ 'ਚ ਬਾਈਕ ਨਹੀਂ ਆ ਜਾਂਦੀ। ਦੇਖੋ ਕਿਸ ਬੇਰਹਿਮੀ ਤਰੀਕੇ ਦੇ ਨਾਲ ਲਗਾਤਾਰ ਇਸ ਨੌਜਵਾਨ ਤੇ ਬਦਮਾਸ਼ ਵਾਰ ਕਰ ਰਹੇ ਨੇ। ਇਹ ਲਗਾਤਾਰ ਹੁੱਡੀ ਵਾਲਾ ਜਿਹੜਾ ਬਦਮਾਸ਼ ਹੈ ਉਸ ਨੂੰ ਮਾਰ ਰਿਹਾ। ਉਸ ਨੌਜਵਾਨ ਵੱਲੋਂ ਬਾਰ-ਬਾਰ ਗੁਹਾਰ ਲਗਾਈ ਗਈ ਕਿ ਛੱਡ ਦਿਓ, ਆਪਣੀ ਬਾਈਕ ਬਚਾਉਣ ਦੀ ਕੋਸ਼ਿਸ਼ ਕੀਤੀ ਲਈ, ਲੇਕਿਨ ਇਹ ਬਦਮਾਸ਼ਾਂ ਨੇ ਜ਼ਰਾ ਜਿਹਾ ਵੀ ਨਾ ਰਹਿਮ ਖਾਧਾ, ਨਾ ਹੀ ਤੇ ਇਹਨਾਂ ਨੂੰ ਤਰਸ ਆਇਆ। ਉਸ ਨੂੰ ਨੌਜਵਾਨ ਨੂੰ ਮਾਰਿਆ ਵੀ ਇੰਨੇ ਬੁਰੀ ਤਰੀਕੇ ਦੇ ਨਾਲ, ਉਸ ਤੇ ਹਮਲਾ ਵੀ ਕੀਤਾ ਹਥਿਆਰ ਦੇ ਨਾਲ ਤੇ ਬਾਰ-ਬਾਰ ਉਸ ਦੀ ਬਾਈਕ ਛੀਨਣ ਦੀ ਇਸ ਬਦਮਾਸ਼ਾਂ ਵੱਲੋਂ ਕੋਸ਼ਿਸ਼ ਕੀਤੀ ਗਈ। ਇਸ ਵਿਚਕਾਰ ਹੀ ਰੋਡ ਤੇ ਇੱਕ ਗੱਡੀ ਆਂਦੀ, ਜਿਸ ਨੂੰ ਵੇਖ ਕੇ ਬਦਮਾਸ਼ ਅੱਗੇ ਚੱਲ ਜਾਂਦੇ ਨੇ, ਕਿਉਂਕਿ ਨੌਜਵਾਨ ਵੱਲੋਂ ਡਟ ਕੇ ਸਾਹਮਣਾ ਕੀਤਾ ਗਿਆ, ਆਪਣੀ ਬਾਈਕ ਨਹੀਂ ਛੱਡੀ ਗਈ, ਬਾਰ-ਬਾਰ ਆਪਣੀ ਬਾਈਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਸ ਤੋਂ ਬਾਅਦ ਇਹ ਸਾਰੇ ਬਦਮਾਸ਼ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਅੱਗੇ ਭੱਜ ਜਾਂਦੇ ਨੇ ਤੇ ਇਸ ਤੋਂ ਬਾਅਦ ਹੀ ਜਦੋਂ ਅੱਗੇ ਗੱਡੀ ਨਿਕਲ ਜਾਂਦੀ ਹੈ ਤੇ ਇਹ ਬਦਮਾਸ਼ ਫਿਰ ਤੋਂ ਵਾਪਿਸ ਆਉਂਦਾ ਹੈ ਤੇ ਆਪਣੇ ਹਥਿਆਰ ਦੇ ਨਾਲ ਇਸ ਨੌਜਵਾਨ ਨੂੰ ਕੁੱਟਦਾ ਹੈ ਤੇ ਉਹ ਦੋ ਸਾਥੀ ਇਸ ਦੇ ਹੋਰ ਆਉਂਦੇ ਨੇ ਤੇ ਉਸ ਤੋਂ ਬਾਅਦ ਉਦੋਂ ਤੱਕ ਕੁੱਟਦੇ ਰਹਿੰਦੇ ਨੇ, ਬਾਈਕ ਘਸੀਟਦੇ ਨੇ ਬਾਰ-ਬਾਰ। ਫਿਰ ਇੱਕ ਬਦਮਾਸ਼ ਵੱਲੋਂ ਬਾਈਕ ਜਿਹੜੀ ਹੈ ਆਪਣੇ ਹੱਥ 'ਚ ਲੈ ਕੇ ਉਸ 'ਤੇ ਬੈਠ ਕੇ ਬਾਈਕ ਨੂੰ ਅੱਗੇ ਲੈ ਜਾਂਦਾ ਤੇ ਉਸ ਤੋਂ ਬਾਅਦ ਬਾਈਕ ਲੈ ਕੇ ਜਿਹੜੇ ਹੈਗੇ ਸਾਰੇ ਬਦਮਾਸ਼ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਤਸਵੀਰਾਂ ਬੇਹੱਦ ਹੀ ਡਰਾਉਣ ਵਾਲੀਆਂ ਨੇ, ਕਿਉਂਕਿ ਸ਼ਰੇਆਮ ਜਿੱਥੇ ਪੰਜਾਬ 'ਚ ਜੇ ਗੱਲ ਕਰੀਏ, ਗੋਲੀਆਂ ਚੱਲਣੀਆਂ, ਲੁੱਟ ਖੋਹ ਹੋਣੀ, ਚਾਕੂ ਦਿਖਾਣਾ, ਹਥਿਆਰ ਨਾਲ ਹਮਲਾ ਕਰਨਾ, ਇਹ ਆਮ ਜਿਹੀ ਘਟਨਾ ਬਣ ਕੇ ਰਹਿ ਗਈ ਹੈ ਤੇ ਹਰ ਦਿਨ ਐਸੀ ਘਟਨਾ ਪੰਜਾਬ ਤੋਂ ਸਾਹਮਣੇ ਆ ਰਹੀਆਂ ਨੇ, ਜੋ ਫਿਰ ਤੋਂ ਵੱਡੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਖੜ੍ਹੇ ਕਰ ਦਿੰਦੀਆਂ। ਪੰਜਾਬ 'ਚ ਲੋਕ ਨਾ ਹੀ ਘਰ ਸੁਰੱਖਿਅਤ ਨੇ ਤੇ ਨਾ ਹੀ ਬਾਹਰ ਕਿਤੇ ਸੁਰੱਖਿਅਤ ਨੇ, ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਮਨ 'ਚ, ਦਿਲ 'ਚ ਡਰ ਪੈਦਾ ਕਰ ਰਹੀਆਂ ਨੇ, ਕਿਉਂਕਿ ਇਸ ਤਰ੍ਹਾਂ ਦੀ ਘਟਨਾਵਾਂ ਆਮ ਜਿਹੀ ਗੱਲ ਹੀ ਪੰਜਾਬ 'ਚ ਬਣ ਕੇ ਰਹਿ ਗਈ ਹੈ। ਤੇ ਲੁਧਿਆਣਾ ਤੋਂ ਸਾਹਮਣੇ ਇਹ ਤਸਵੀਰਾਂ ਫਿਰ ਤੋਂ ਵੱਡੇ ਸਵਾਲ ਖੜ੍ਹੇ ਕਰ ਰਹੀਆਂ ਨੇ। ਇੱਕ ਖੌਫਨਾਕ ਤਸਵੀਰਾਂ ਇਸ ਨੂੰ ਕਹਿ ਸਕਦੇ ਨੇ, ਕਿਉਂਕਿ ਇੰਨੇ ਬੇਰਹਿਮੇ ਤਰੀਕੇ ਦੇ ਨਾਲ ਸ਼ਰੇਆਮ ਇਹ ਨੌਜਵਾਨ ਹੈ, ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਪੰਜਾਬ ਦੀ ਕਾਨੂੰਨ ਵਿਵਸਥਾ ਦਾ ਡਰ ਨਹੀਂ ਹੈ, ਸਰਕਾਰ ਦਾ ਡਰ ਨਹੀਂ ਹੈ। ਸ਼ਰੇਆਮ ਦੇਖੋ ਨੌਜਵਾਨ ਆਉਂਦੇ ਨੇ, ਪੂਰੇ ਇੱਕ ਫਿਲਮੀ ਅੰਦਾਜ਼ ਵਾਂਗਣ, ਕੋਈ ਦੇਖੇ ਤੇ ਇਵੇਂ ਲੱਗੇ ਜਿਵੇਂ ਕੋਈ ਫਿਲਮ ਦਾ ਸੀਨ ਚੱਲ ਰਿਹਾ, ਤੇ ਪੂਰੇ ਫਿਲਮੀ ਅੰਦਾਜ਼ ਵਾਂਗਣ ਇਹ ਨੌ ਬਦਮਾਸ਼ਾਂ ਵੱਲੋਂ ਜਿਹੜੀ ਹੈਗੀ ਆ ਫੋਨ ਚੋਰੀ ਕੀਤਾ ਜਾਂਦਾ, ਲੁੱਟ ਖੋਹ ਕੀਤੀ ਜਾਂਦੀ, ਪੈਸੇ ਲੁੱਟ ਖੋਹ ਕੀਤੇ ਜਾਂਦੇ, ਲੇਕਿਨ ਇਹ ਨੌ ਬਦਮਾਸ਼ਾਂ ਵੱਲੋਂ ਇੱਕ ਨੌਜਵਾਨ ਦੀ ਬਾਈਕ ਸ਼ਰੇਆਮ ਲੁੱਟ ਲਈ ਗਈ, ਉਹ ਵੀ ਰੋਡ ਤੇ। ਤੇ ਇੱਕ ਪੂਰੇ ਫਿਲਮੀ ਅੰਦਾਜ਼ ਵਾਂਗ ਇਹਨਾਂ ਨੇ ਉੱਤੇ ਹਮਲਾ ਕੀਤਾ ਨੌਜਵਾਨ ਤੇ। ਪਹਿਲੇ ਤਾਂ ਉਹਨੂੰ ਇੰਨਾ ਕੁੱਟਿਆ ਵੀ ਸ਼ਰੇਆਮ, ਕਿਉਂਕਿ ਉਸਨੇ ਆਪਣੀ ਬਾਈਕ ਨਹੀਂ ਛੱਡੀ, ਆਖਰ ਤੱਕ ਉਸਨੇ ਆਪਣੀ ਬਾਈਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਨੌਜਵਾਨ ਨੇ, ਲੇਕਿਨ ਉਹ ਵਿਚਾਰਾ ਜਿਹੜਾ ਨੌਜਵਾਨ ਸੀ ਉਹ ਨਾਕਾਮ ਰਹਿ ਗਿਆ। ਨੌ ਬਦਮਾਸ਼ਾਂ ਨੇ ਇੱਕ ਇਕੱਲੇ ਨੌਜਵਾਨ ਨੂੰ ਵੇਖ ਕੇ ਹਮਲਾ ਕਰ ਲਿਆ ਤੇ ਉਸਦੀ ਬਾਈਕ ਸ਼ਰੇਆਮ ਉਸਨੂੰ ਮਾਰ ਕੁੱਟ ਵੀ ਕੀਤੀ, ਉਸਦੇ ਨਾਲ ਉਸਨੂੰ ਹਥਿਆਰ ਨਾਲ ਮਾਰਦੇ ਵੀ ਲਏ ਲਗਾਤਾਰ, ਤੇ ਉਸ ਤੋਂ ਬਾਅਦ ਬੇਰਹਿਮ ਤਰੀਕੇ ਦੇ ਨਾਲ ਮਾਰਨ ਤੋਂ ਬਾਅਦ ਵੀ ਉਸਨੂੰ ਨਹੀਂ ਛੱਡਿਆ ਤੇ ਉਸਦੀ ਬਾਈਕ ਨੂੰ ਲੁੱਟ ਕੇ ਇਹ ਨੌ ਬਦਮਾਸ਼ ਲੈ ਗਏ। ਇਸ ਨੇ ਫਿਰ ਤੋਂ ਵੱਡੇ ਸਵਾਲ ਜਿਹੜੇ ਹੈਗੇ ਕਾਨੂੰਨ ਵਿਵਸਥਾ ਤੇ ਪੰਜਾਬ ਸਰਕਾਰ ਤੇ ਖੜ੍ਹੇ ਕਰ ਦਿੱਤੇ ਨੇ, ਕਿਉਂਕਿ ਪੰਜਾਬ 'ਚ ਇਹੋ ਜਿਹੀ ਵਾਰਦਾਤ ਆਮ ਜਿਹੀ ਗੱਲ ਬਣ ਕੇ ਹੁਣ ਰਹਿ ਗਈ ਹੈ ਤੇ ਪੰਜਾਬ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰ ਲੋੜ ਨੇ, ਕਿਉਂਕਿ ਇਹੋ ਜਿਹੀਆਂ ਤਸਵੀਰਾਂ ਰੋਜ਼ ਹੀ ਪੰਜਾਬ ਤੋਂ ਵੇਖਣ ਨੂੰ ਮਿਲ ਰਹੀਆਂ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.